ਆ ਵੀ ਸੇਕ ਰੇਸ਼ਾ। ਹੂੰ, ਠੀਕ ਹੈ। ਤੇ
ਜੰਪ ਲੈ ਕੇ ਬੋਰੀ ਨਾਲ ਚੱਕ ਕੇ, ਠੀਕ ਆ?
ਹੂੰ ਸੇਕ ਰੇਸ਼ਾ।
ਹਟ ਜਾਓ ਪਿੱਛੇ, ਉਹ ਲਾਈਨ ਤੋਂ ਪਿੱਛੇ ਹਟੋ।
Stop. Sarpanch, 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 sarpanch,
Sarpanch, sarpanch, second, third, fourth, five, six. Don't worry, come on, come on. ਠੀਕ ਹੈ।
ਬਹੁਤ ਹੀ ਫਨੀ ਰੇਸ, ਬੋਰੀ ਰੇਸ।
ਹਾਂ ਵੀ ਬੋਲੀ ਬੋਲੀ ਕੌਣ ਕੀ ਸੀ?
ਨੈਕਸਟ
ਚੌਥਾ ਕਿਹੜਾ ਸੀ?
ਨੈਕਸਟ ਬੱਚੇ, ਫਾਈਨਲ ਰੇਸ ਨਹੀਂ ਜੀ ਇਹ,
ਚੌਥਾ ਤੀਜਾ ਕਿਹੜਾ ਸੀ?
ਤਿੰਨ ਤਾਂ ਹੋ ਗਏ।
ਹਜੇ ਇੱਕ ਰੇਸ ਹੋਰ ਬਾਕੀ ਆ।
ਵੀਡੀਓ।
ਮੈਂ ਚੌਥੇ ਨੂੰ ਪਹਿਲਾ ਕੌਣ ਹੈ? ਪਹਿਲਾ ਕੌਣ ਹੈ?
ਤੀਜਾ ਆਓ ਸੀਗਾ।
ਆ ਸੀ ਤੀਜਾ ਵੀਰੇ, ਹਾਂ ਸੀ
ਭਾਈ ਪਹਿਲਾ ਕੌਣ ਸੀ? ਸਰਪੰਚ।
ਸਰਪੰਚ।
ਇਹ ਬਾ ਇਹ ਫਾਈਨਲ ਹੋਣੀ ਆ ਇਹਨਾਂ ਦੀ।
ਫਾਈਨਲ ਨਹੀਂ ਗਈ ਇਹ।
ਇਹਨਾਂ ਦੀ ਹੀਟ ਸੀ।
ਏਦਾਂ ਓਏ, ਇੱਧਰ ਬੈਠੋ, ਇੱਧਰ ਬੈਠੋ, ਇੱਧਰ ਬੈਠ ਜਾਓ।
ਚਲੋ ਉਧਰ ਬੈਠੋ ਚਾਰੇ।
ਨਾ ਨਾ, ਇੱਧਰ ਬਿਠਾ। ਉਹ ਰੁਕ ਜਾਓ, ਕੁਛ ਨਹੀਂ ਹੁੰਦਾ, ਇੱਥੇ ਬਿਠਾ।
ਹਜੇ ਫਾਈਨਲ ਰਿਜ਼ਲਟ ਨਹੀਂ ਹੈ ਜੀ ਇਹ।
ਲਓ ਜੀ
ਗਿਆਰਾਂ ਸਾਲ ਦੇ ਨੈਕਸਟ ਬੱਚੇ
ਸਰਪੰਚ ਅਵਰ ਤੇ ਤੇਰਾ ਨਾਮ ਕੀ ਪੁੱਤ? ਸਹਿਜਵੀਰ, ਅਵਰਦੀਪ, ਏਕਮਜੋਤ, ਹਰ ਜੋਤ ਸਿੰਘ।
ਹਿਮਾਸ਼ ਜੈਪਕਾ, ਹਰਸ਼, ਗੁਰਸਿਮਰਨ,
ਲਓ ਜੀ ਇਹ ਸਿੱਖ ਰੇਸ ਚੋਂ ਆਏ ਨੇ, ਇਹਨਾਂ ਦੀ ਹੀਟ ਹੈ ਤੇ ਪਹਿਲੀ ਹੀਟ ਹੋਈ ਸੀ ਸੇਮ ਉਮਰ ਦੇ, ਹੁਣ ਦੂਜੀ ਹੀਟ ਹੈ, ਫਿਰ ਇਹਨਾਂ ਦਾ ਫਾਈਨਲ।
ਸੁਖਰਾਜ, ਏਕਮ, ਜਸਪ੍ਰੀਤ, ਮੁਹੰਮਦ ਇਮਰਾਨ ਬਾਬਾ ਜੀ, ਗਿਆਰਾਂ ਸਾਲ ਦੇ ਬੱਚੇ।
ਓਏ ਡਿਸਟੈਂਸ ਕਰੋ, ਜੁੜ ਗਏ ਜੁੜ ਗਏ, ਓਏ ਜ- ਜੁੜੇ ਜੁੜੇ।
ਖੁੱਲ ਜਾਓ, ਕਿਸੇ ਨੂੰ ਅੜਿੱਕਾ ਨਾ ਲੱਗੇ। ਗਿਆਰਾਂ ਸਾਲ ਦੀਆਂ ਕੁੜੀਆਂ ਉਹ ਵੀ ਸਟਾਰਟਿੰਗ ਤੇ ਆ ਜਾਣ ਜੀ ਬੋਰੀ ਰੇਸ ਲਈ। ਹਰਮਨ, ਪਰਮਿੰਦਰ, ਗਿਆਰਾਂ ਸਾਲ ਦੀਆਂ ਕੁੜੀਆਂ, ਉਹਨਾਂ ਨੂੰ ਬੇਨਤੀ ਆ ਵੀ ਜਿਨ੍ਹਾਂ ਨੇ ਬੋਰੀ ਰੇਸ ਵਿੱਚ ਪਾਰਟਿਸਪੇਟ ਕਰਨਾ।
ਕਮਾਨ,
ਰੈਡੀ, ਸਟਾਰਟ। ਜ਼ੋਰ ਲਾ ਕੇ। ਹਿਮਾਸ਼, ਗੈਰੀ, ਸੁਖਰਾਜ, ਗੈਰੀ, ਹਿਮਾਸ਼।
ਫਸਟ, ਸੈਕੰਡ, ਥਰਡ ਤੇ ਆ ਚਾਰ।
ਆਹ ਕਹਿੰਦਾ ਤੀਜੇ ਤੇ ਆਇਆ ਨਾ।
ਬਹੁਤ ਹੀ ਵਧੀਆ ਫਨੀ ਰੇਸ, ਬਾਬਾ ਜੀ ਨਹੀਂ ਪਹੁੰਚ ਸਕੇ।
ਚਾਰੇ ਅੱਡ ਬੈਠੇ, ਇੱਧਰ ਖੁੰਝੇ ਬੈਠੋ ਅੱਡ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂ ਪੁੱਤ, ਕੀ ਨਾਮ ਹੈ?
ਹਿਮਾਨਿਸ਼।
ਹਿਮਾਨਿਸ਼।
ਗੈਰੀ।
ਗੈਰੀ।
ਸੁਖਰਾਜ।
ਸੁਖਰਾਜ।
ਰਸ਼ਦੀਪ।
ਅਰਸ਼ਦੀਪ। ਬੈਠੋ ਪੁੱਤ। ਲਓ ਜੀ, ਫਾਈਨਲ ਟੀਮ ਸਾਡੀ ਤਿਆਰ ਹੋ ਗਈ ਹੈ।
ਕੁੜੀਆਂ ਦੀ ਬੋਰੀ ਰੇਸ, ਬੱਚਿਆਂ ਦੀ
ਹੁਣ ਇਹਨਾਂ ਵਿੱਚੋਂ ਅਸੀਂ ਫਾਈਨਲ ਕੱਢਾਂਗੇ। ਸਹੀ ਰੇਸ ਦੁਬਾਰਾ। ਦਮ ਲੈ ਲਓ, ਪਾਣੀ ਪੀਣਾ ਪਾਣੀ ਪੀ ਲਓ ਪੁੱਤ, ਠੀਕ ਆ? ਬੈਠੇ ਹੋ ਆਡੇ।
ਉਮਰ ਗਿਆਰਾਂ ਸਾਲ।
ਪੁੱਤ ਮਾੜਾ ਇੱਧਰ ਹੋ ਜਾ, ਮਾੜਾ ਹੋ ਇੱਧਰ ਨੂੰ, ਮਾੜਾ ਹੋਇਆ, ਮਾੜਾ ਹੋ ਜਾ ਪੁੱਤ, ਮਾੜਾ ਉੱਧਰ ਹੋ ਜਾ ਪੁੱਤ, ਹੋ ਜਾ ਪੁੱਤ, ਹੋ ਜਾ, ਹੋ ਜਾ। ਜੰਪ ਮਾਰ ਕੇ ਹੋਣਾ ਪੁੱਤ, ਐ ਫੇਰ ਹੋਊ, ਨਹੀਂ ਹੋ ਨਹੀਂ ਹੋਣਾ। ਹਾਂ, ਹੋ ਜਾ ਪੁੱਤ ਇੱਧਰ, ਹਾਂ ਬਸ। ਜੰਪ ਨਾ ਤੁਰਨਾ ਪੈਣਾ ਐ ਕਰਕੇ, ਠੀਕ ਹੈ? ਹਾਂ, ਜਿਵੇਂ ਹੁਣ ਮੁੰਡੇ ਭੱਜੇ ਸੀ, ਆਓ ਦੇਖੋ। ਖੜਨਾ ਨਹੀਂ ਹੈਗਾ ਉਹਨਾਂ ਕੋਲ, ਗਾਂਹ ਕ੍ਰਾਸ ਕਰਨੀ ਹੈ, ਲਾਈਨ ਕ੍ਰਾਸ ਕਰਨੀ ਆ। ਆਓ ਦੇਖੋ, ਠੀਕ ਹੈ, ਕੀ ਬਾਤ।
ਰੈਡੀ, ਸਟਾਰਟ। ਚਲੋ ਚਲੋ ਪਰਮਿੰਦਰ, ਹਰਮਨ, ਚਲੋ, ਬਹੁਤ ਵਧੀਆ, ਚਲੋ। ਬੋਰੀ ਫੜ ਕੇ ਪੁੱਤ, ਬੋਰੀ ਫੜ ਕੇ, ਬੋਰੀ ਫੜ ਕੇ ਤੁਰਨਾ ਨਹੀਂ, ਬੋਰੀ ਫੜ ਕੇ।
ਨਹੀਂ ਨਹੀਂ, ਉਹ ਮਰਜ਼ੀ ਆ, ਜਿਵੇਂ ਮਰਜ਼ੀ ਤੁਰਨਾ। ਛੱਡੀ ਨਹੀਂ ਹੈਗੀ, ਤੁਰੀ ਆ ਐ ਕਰਕੇ। ਖੈਰ ਜੋ ਵੀ, ਬਹੁਤ ਵਧੀਆ, ਕੋਈ ਨਹੀਂ, ਬੈਠੋ।
ਫਸਟ ਪਰਮਿੰਦਰ,
ਜਸ਼ਨ।
ਸੈਕੰਡ ਜਸ਼ਨ,
ਹਰਮਨਦੀਪ ਕੌਰ।
ਥਰਡ ਹਰਮਨਦੀਪ ਕੌਰ ਦੀ ਬੋਰੀ ਰੇਸ ਚੋਂ। ਬਹੁਤ ਪਹਿਲੀ ਹੀਟ, ਉਸ ਤੋਂ ਬਾਅਦ ਦੂਜੀ, ਫਿਰ ਫਾਈਨਲ ਰੇਸ।
ਪੰਜ ਪੰਜ ਬੱਚਿਆਂ ਨੇ ਦੋ ਹੀਟਾਂ ਬਣਾਤੀਆਂ, ਉਹਨਾਂ ਦੇ ਤਿੰਨ ਤਿੰਨ ਬੱਚੇ ਕੱਢਾਂਗੇ, ਫਿਰ ਫਾਈਨਲ ਕੱਢਾਂਗੇ।
ਜ਼ੋਰ ਲਾ ਕੇ ਪੁੱਤ, ਜ਼ੋਰ ਲਾ ਕੇ।
ਇਹ ਪਹਿਲੀ।
ਮਨਿੰਦਰ, ਗਰਨੂਰ, ਮਨਿੰਦਰ।
ਖੜਾ ਹੋ, ਖੜਾ ਹੋ।
ਆ ਥਰਡ ਆ ਗਿਆ, ਥਰਡ ਆ ਗਿਆ।
ਡੇ- ਡਿੱਗ ਕੇ ਵੀ ਥਰਡ ਆ ਗਿਆ।
ਇੱਧਰ ਬੁਲਾ ਦੇ, ਇੱਧਰ ਭਾਈ, ਇੱਧਰ ਇੱਧਰ ਆ ਜਾ ਉਰੇ ਬਹਿ।
ਪਤਾ ਕੀ ਨਾਮ ਆ?
ਏਕਮ।
ਇਹ ਕੰਮ ਤੇਰਾ?
ਜਸਕੀਰਤ।
ਹੈ?
ਜਸਕੀਰਤ।
ਜਸਕੀਰਤ।
ਇੱਧਰ ਆ ਜਾਓ, ਇੱਧਰ।
ਓਏ ਕੀ ਨਾਮ ਆ ਤੇਰਾ?
ਮਨਿੰਦਰ।
ਮਨਿੰਦਰ, ਤੀਜੇ ਨਾਮ 'ਚ ਸੀ ਇਹ। ਲੈ ਵੀ ਬਹੁਤ ਵਧੀਆ ਹੀਟ ਕੱਢਤੀ ਇਹਨਾਂ ਨੇ ਤਿੰਨਾਂ ਨੇ। ਦੂਜੀ ਹੀਟ ਨੌਂ ਸਾਲ ਦੇ ਬੱਚਿਆਂ ਦੀ।
ਰੈਡੀ, ਜਾ ਲਾ ਕੇ।
ਸਾਹਮਣੇ ਦੇਖ ਕੇ, ਸਾਹਮਣੇ ਦੇਖ ਕੇ।
ਫੇਰ।
ਆ ਤਿੰਨ, ਆ ਤਿੰਨੇ, ਆ ਤਿੰਨੇ ਆ ਜਾਓ ਪੁੱਤ।
ਯਾ ਯਾਰ ਬਰਾਬਰ।
ਆ ਜਾਓ ਤਿੰਨੇ ਇੱਧਰ।
ਚੱਲ ਕੋਈ ਨਾ, ਕੋਈ ਨਾ।
ਕੀ ਨਾਮ ਹੈ ਤੇਰਾ?
ਹਰਕੀਰਤ।
ਹਰਕੀਰਤ।
ਅਬੇ।
ਅਬੇ।
ਲਵਪ੍ਰੀਤ ਸਿੰਘ।
ਲਵਪ੍ਰੀਤ ਸਿੰਘ। ਬੈਠੋ ਪੁੱਤ ਉੱਥੇ ਬੈਠ ਦਾ, ਪਾਣੀ ਪੀ ਲਓ, ਪਾਣੀ ਪੀ ਲਓ, ਜਾਓ। ਇਹ ਤਿੰਨੇ ਆਏ ਨੇ ਫਸਟ, ਸੈਕੰਡ, ਥਰਡ ਸ਼ੇਕ ਰੇਸ ਦੀ ਹੀਟ ਕਲੀਅਰ ਕੀਤੀ ਇਹਨਾਂ ਨੇ।
ਨੌ ਸਾਲ ਦੀਆਂ ਬੱਚਿਆਂ ਦੀ ਫਾਈਨਲ।
ਕਿੰਨੇ ਸਾਲ ਦੇ ਬੱਚੇ ਨੇ?
ਨੌ ਸਾਲ ਦੇ ਬੱਚੇ,
ਕੁੜੀਆਂ। ਦਸ ਸਾਲ ਦੇ ਬੱਚੇ ਤੇ ਕੁੜੀਆਂ। ਫਾਈਨਲ ਆ।
ਅੱਠ ਤੇ ਨੌ ਸਾਲ।
ਅੱਠ ਤੇ ਚਲੋ
ਫਾਈਨਲ। ਚਲੋ ਸ਼ਾਬਾਸ਼।
Good, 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 very good. First, second, come on, come on, come on, come on, third. ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਨਾਮ ਪਤਾ?
Imran Kaur first,
Jasmine Kaur.
Jasmine Kaur second, Jasmeet Kaur third.
Jasmeet Kaur.
ਬਹੁਤ ਹੀ ਵਧੀਆ ਪਰਫਾਰਮੈਂਸ ਦਿੱਤੀ ਹੈ ਬੱਚਿਆਂ ਨੇ। Imran Kaur, Jasmine, Jasmine. Final ਬੋਰੀ ਰੇਸ, ਗਿਆਰਾਂ ਸਾਲ ਦੇ ਬੱਚੇ, ਉਹਨਾਂ ਦੀ ਫਾਈਨਲ ਬੋਰੀ ਰੇਸ। ਉਸ ਤੋਂ ਬਾਅਦ
ਬਾਕੀ ਨਾਮ ਬੋਲ ਦਿਓ ਉਹਨਾਂ ਦੇ, ਨਾਮ ਬੋਲ ਦਿਓ।
ਨੌ ਸਾਲ ਦੇ ਬੱਚਿਆਂ ਦੀ ਫਾਈਨਲ ਬੋਰੀ ਰੇਸ।
ਲਓ ਜੀ, ਯਾਦ ਹੋਊਗਾ ਪਿਛਲੇ ਕੁਝ ਸਾਲਾਂ ਤੋਂ ਵਿੱਚ ਹਰੇਕ ਸਕੂਲਾਂ ਦੇ ਵਿੱਚ ਇਹੋ ਜਿਹੀ ਰੇਸ ਹੁੰਦੀ ਸੀ। ਹੁਣ ਸਿਰਫ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੁੰਦੀ ਹੈ, ਉਹ ਵੀ ਚਲੋ, ਲੇਕਿਨ ਸਰਕਾਰੀ ਸਕੂਲਾਂ ਦੇ ਵਿੱਚ ਸਿਰਫ ਬਹੁਤ ਘੱਟ ਗਈ, ਹੁੰਦੀਆਂ ਨਹੀਂ। ਅੱਗੇ ਇਕੱਠ ਵੀ ਬਹੁਤ ਹੁੰਦਾ ਸੀ ਸਰਕਾਰੀ ਸਕੂਲਾਂ ਦੇ, ਲੋਕ ਇੱਦਾਂ ਦੀਆਂ ਰੇਸ ਦੇਖਣ ਆਉਂਦੇ ਸੀ। ਅਸੀਂ ਪਿੰਡ ਪੱਧਰ ਲਈ ਜਾਂ ਟੂਰਨਾਮੈਂਟ ਕਰਵਾਇਆ ਸੀ, ਅਸੀਂ ਪਹਿਲਾਂ ਹੀ ਸੋਚ ਰੱਖਿਆ ਸੀ ਵੀ ਹਰੇਕ ਸਾਲ ਕਰਾਇਆ ਕਰਨਾ, ਔਰ ਜੇ ਬਜਟ ਰਿਹਾ ਅਸੀਂ ਹਰੇਕ ਛੇ ਮਹੀਨੇ 'ਚ ਕਰਵਾਇਆ ਕਰਨਾ ਛੋਟੇ ਬੱਚਿਆਂ ਦਾ ਇਸੇ ਤਰੀਕੇ ਨਾਲ। ਤੇ ਐਤਵਾਰ ਨੂੰ ਅਸੀਂ ਪ੍ਰੈਕਟਿਸ ਕਰਨ ਲੱਗੇ ਬੱਚਿਆਂ ਨੂੰ ਇਹ ਵੀ ਕਹਿੰਦੇ ਹੁੰਦੇ ਆ, ਆਪਾਂ ਤੁਹਾਡੀ ਹਰੇਕ ਐਤਵਾਰ ਵੀ ਰੇਸ ਹੋਇਆ ਕਰਨੀ ਆ, ਉਹਦੇ ਵਿੱਚ ਵੀ ਇਨਾਮ ਦਿਆ ਕਰਨਾ, ਸੋ ਆਇਆ ਕਰੋ। ਸੋ ਤਾਂ ਕਰਕੇ ਇਹ ਬੱਚੇ ਸਾਡੇ ਤਿਆਰ ਹੋਏ ਨੇ, ਕਾਫੀ ਬੱਚੇ ਨੇ। ਇਸ ਟਾਈਮ ਸਾਡੇ ਕੋਲ ਘੱਟੋ ਘੱਟ ਸੱਠ ਸੱਤਰ ਬੱਚਾ ਵਾ ਤੇ ਸਟਾਫ ਸਾਡਾ ਕਾਫੀ ਹੈ। ਤੇ ਲਓ ਜੀ, ਇਹ ਫਾਈਨਲ ਸੇਕ ਰੇਸ ਰਹਿ ਗਈ, ਹੀਟ ਪਹਿਲਾਂ ਨਿਕਲੀਆਂ ਹੋਈਆਂ ਸੀਗੀਆਂ।
ਗਿਆਰਾਂ ਸਾਲ ਦੇ ਬੱਚਿਆਂ ਦੀ ਬੋਰੀ ਰੇਸ। ਜੇ ਬੋਰੀ ਛੱਡੀ ਤਾਂ ਫਾਉਲ ਆ। ਇੱਕ ਤੁਰਨਾ ਨਹੀਂ ਹੈਗਾ, ਜੰਪ ਕਰਕੇ ਹੀ ਆਉਣਾ। ਤੁਸੀਂ ਡਿਸਕੁਆਲੀਫਾਈ ਕਰ ਦਿੱਤੇ ਜਾਓਗੇ।
ਲਓ ਜੀ, ਸਾਡੇ ਇਹ ਰੂਲ ਨੇ, <laughs> ਸਾਡੇ ਕੀ ਰੂਲ ਨੇ ਕਲੱਬ ਦੇ, ਜਿੱਦਾਂ ਦੇ ਰੂਲ ਹੁੰਦੇ ਸੀ ਉਦਾਂ ਦੇ ਹੀ ਨੇ। ਤੇ ਬਹੁਤ ਵਧੀਆ ਸੋਚ। ਤੇ
ਰੈਡੀ?
ਇਹੋ ਜਿਹੀ ਕੜਾਕੇ ਧੁੱਪ ਦੇ ਵਿੱਚ ਦੇਖ ਲਓ ਬੱਚੇ ਪਰਫਾਰਮੈਂਸ ਦੇ ਰਹੇ ਨੇ ਤੇ ਬਹੁਤ ਵਧੀਆ। ਮੋਬਾਈਲ ਵੀ ਇੱਕ ਦੋ ਵਾਰ ਗਰਮ ਹੋ ਗਿਆ, ਦੇਖ ਲਓ, ਪਰ ਹੌਸਲਾ ਦੇਖੋ ਬੱਚਿਆਂ ਦਾ।
ਲਓ ਜੀ, ਇਹ ਫਾਈਨਲ ਰੇਸ ਹੈ, ਪਹਿਲਾਂ ਹੀਟਾਂ ਹੋ ਚੁੱਕੀਆਂ ਨੇ।
ਜੋਸ਼ੀ
ਸੇਕ ਰੇਸ 'ਚ ਵੀ ਯਾਰ ਕਾਫੀ ਲੋਕ ਸਪੀਡ ਨਾਲ ਜਾਂਦੇ ਨੇ ਬੱਚੇ।
ਉਹ ਫਾਸਟ।
ਲਓ ਵੀ, ਫਸਟ, ਸੈਕੰਡ, ਥਰਡ। ਲੈ ਵੀ ਕੋਠੀ ਦਾ ਮੁੰਡਾ
Gursimran Singh second, Sukhraj Singh third, Himansh Jainta. ਬਹੁਤ ਹੀ ਵਧੀਆ ਪਰਫਾਰਮੈਂਸ।
ਤੰਨੇ ਆਓ। ਹਾਂ ਬਈ, ਸੇ ਲੈ ਵੀ ਸੇਕ ਰੇਸ ਦੇ ਫਾਈਨਲ ਗੈਰੀ ਫਸਟ ਆਇਆ ਤੇ
ਬੋਰੀ ਦੇ ਨੌ ਸਾਲ ਦੇ ਬੱਚੇ, ਉਹਨਾਂ ਦੀ ਫਾਈਨਲ
ਸੈਕੰਡ।
ਸੈਕੰਡ ਵੀਰਾ ਸੈਕੰਡ ਤੇ
ਬੋਰੀ ਰੇਸ।
Himanish third.
ਮਨੀਸ਼ ਥਰਡ ਸੇਕ ਰੇਸ ਦੇ ਵਿੱਚ।
ਨੌ ਸਾਲ ਦੇ ਬੱਚੇ ਸਟਾਰਟਿੰਗ ਲਾਈਨ ਤੇ ਆ ਜਾਣ, ਉਹਨਾਂ ਦੀ ਫਾਈਨਲ
ਲੈ ਵੀ ਬੱਟ ਕੱਢਤੇ ਮੁੰਡਿਆਂ ਨੇ, ਤਿੰਨਾਂ ਨੇ ਫਸਟ, ਸੈਕੰਡ, ਥਰਡ ਆਏ ਨੇ। ਇਹ ਹੁਣ ਫਾਈਨਲ ਹੋ ਗਿਆ ਤੇ ਇਹ ਆਏ ਨੇ ਬੱਚੇ ਫਾਈਨਲ। ਬਾਕੀਆਂ ਨੇ ਪਾਰਟਿਸਿਪੇਟ ਕੀਤਾ, ਬਹੁਤ ਵਧੀਆ ਗੱਲ ਹੈ। ਸੋ ਤੁਹਾਨੂੰ ਵੀ ਜ਼ਰੂਰ ਕੁਛ ਨਾ ਕੁਛ ਹੋਊਗਾ ਤੇ ਕਰਾਂਗੇ ਤੁਹਾਡਾ ਮਾਣ ਸਨਮਾਨ।
ਗਿਆਰਾਂ ਸਾਲ ਦੇ ਬੱਚਿਆਂ ਨੂੰ ਗੁਰਸਿਮਰਨ ਸਿੰਘ ਗੈਰੀ, ਸੁਖਰਾਜ ਸਿੰਘ,
ਐਦਾਂ ਬੱਚੇ ਨੂੰ ਭਜਾ ਨਹੀਂ ਰਹੇ, ਬਕਾਇਦਾ ਰਿਫਰੈਸ਼ਮੈਂਟ ਵੀ ਇਹਨਾਂ ਵਾਸਤੇ ਹੈ। ਤੇ ਸਾਡੀ ਪੂਰੀ ਕੋਸ਼ਿਸ਼ ਸੀ ਵੀ ਇਹ ਸਿਰੇ ਚੜ ਜਾਵੇ ਔਰ ਸਿਰਾ ਹੋ ਰਿਹਾ।
ਬਹੁਤ ਮੁਬਾਰਕਾਂ ਜੀ ਜੇਤੂ ਪਲੇਅਰ ਨੂੰ।
ਧੰਨਵਾਦ ਸਾਰੇ ਐਨ ਆਰ ਆਈਆਂ ਦਾ ਫੇਰ ਦੁਬਾਰਾ।
ਫਾਈਨਲ ਇਸ ਤੋਂ ਬਾਅਦ ਰਿਫਰੈਸ਼ਮੈਂਟ ਦਿੱਤੀ ਜਾਊਗੀ ਜੀ ਜਿਨ੍ਹਾਂ ਵੀ
ਇਹ ਜਿਹੜੀ ਪਿੰਡ ਦੇ ਵਿੱਚ ਰੇਸਾਂ ਹੋ ਰਹੀਆਂ ਨੇ, ਇਹ ਸਿਰਫ ਪਿੰਡ ਦੇ ਬੰਦਿਆਂ ਦੀ ਨਹੀਂ, ਸਿਰ ਦੇ ਸਾਡੀ ਸੋਚ ਨਹੀਂ, ਸੋਚ ਬਾਹਰ ਬੈਠੇ ਹਰੇਕ ਐਨ ਆਰ ਆਈਆਂ ਦੀ ਹੈ। ਤੇ ਹੋਣਾ ਸੀ, ਹੋ ਗਿਆ, ਬਹੁਤ ਵਧੀਆ ਲੱਗਿਆ। ਉਹਨਾਂ ਦੇ ਹੀ ਕਰ ਅਮਲਾਂ ਨਾਲ ਇਹ ਹੋਇਆ, ਕਿਉਂਕਿ ਸਾਰੀ ਜਿੰਨੀ ਵੀ ਫਿਗਰ ਆਈ ਹੈ ਉੱਥੋਂ ਹੀ ਆਈ ਹੈ ਤੇ ਤਾਂ ਇਹ ਉਪਰਾਲਾ ਹੋਇਆ ਤੇ ਬਹੁਤ ਵਧੀਆ ਲੱਗਿਆ।
ਜਿਹੜੇ ਬੱਚਿਆਂ ਨੇ ਕੁਆਲੀਫਾਈ ਕਰਿਆ ਸੀਗਾ ਜੀ, ਉਹਨਾਂ ਦੀ ਬੋਰੀ ਰੇਸ।
ਲਓ ਜੀ, ਨਜ਼ਾਰਾ ਆ ਗਿਆ। ਤੇ ਇੱਕ ਵਾਰ ਫੇਰ ਐਨ ਆਰ I ਵੀਰਾਂ ਦਾ ਧੰਨਵਾਦ, ਕਿਉਂਕਿ ਐਨ ਆਰ I ਵੀਰ ਹੈਗੇ ਖਾਸੇ ਨੇ, ਇਕੱਲੇ ਇਕੱਲੇ ਦਾ ਨਾਮ ਲੈਣਾ ਮੁਸ਼ਕਿਲ ਹੈ। ਤੇ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਤੇ ਨਾਮ ਸਾਰਾ ਕੁਝ ਪਾਇਆ ਹੋਇਆ ਸਪੀਕਰ 'ਚ ਬੋਲ ਕੇ ਵੀ ਕਿਹੜੇ ਕਿਹੜੇ ਸੀਗੇ ਉਹ ਤੇ ਕਿੰਨੀ ਕਿੰਨੀ ਮਦਦ ਆਈ ਆ, ਉਹ ਵੀ ਇੱਕ ਵੀਡੀਓ ਬਣਾਵਾਂਗੇ ਤੇ ਉਹਦੇ ਵਿੱਚ ਵੀ ਪਾ ਕੇ ਪਾਵਾਂਗੇ।
ਨੌ ਸਾਲ ਦੇ ਬੱਚਿਆਂ ਦੀ ਫਾਈਨਲ
ਤੇ ਹਾਲ ਫਿਲਹਾਲ ਇਹੀ ਹੈ ਤੇ ਉਹਨਾਂ ਦੀ ਬਦੌਲਤ ਆਪਾਂ ਇਹ ਸਭ ਕੁਝ ਕਰਵਾ ਰਹੇ ਹਾਂ ਤੇ ਕੀਤਾ ਤੇ ਹੋਇਆ। ਧੰਨਵਾਦ ਇੱਕ ਵਾਰ ਫੇਰ ਸਾਰੇ ਮੇਰੇ ਦੋਸਤਾਂ ਦਾ, ਵੀਰਾਂ ਦਾ, ਐਨ ਆਰ ਆਈਆਂ ਦਾ, ਜਿਨ੍ਹਾਂ ਨੇ ਸਾਡੀ ਮਦਦ ਕੀਤੀ। ਵੀਰ ਦੇਖ ਲਓ, ਗੋਦੀ ਚੱਕ ਚੱਕ ਕੇ ਡਿਸਟੈਂਸ ਬਣਾਉਂਦੇ ਹੋਏ। ਇਹ ਫਾਈਨਲ ਰੇਸ ਆ ਨਾ ਪਾਠੀ ਵੀਰੇ? ਇਹ ਫਾਈਨਲ ਆ, ਇਹ ਫਾਈਨਲ ਆ। ਇਹ ਛੋਟੇ ਬੱਚਿਆਂ ਦੀ ਫਾਈਨਲ ਹੀਟ ਆ। ਹੀਟ ਸਾਡੀ ਖਤਮ ਹੋ ਗਈ, ਸਿੱਧਾ ਫਾਈਨਲ ਮੈਚ ਇਹ ਆ। ਪੂਰਾ ਜ਼ੋਰ ਲਾ ਦੇਣਾ ਆਪਣਾ, ਐਫਰਟ ਦੇਣਾ, ਪਿੱਛੇ ਨਹੀਂ ਮੁੜ ਕੇ ਦੇਖਣਾ। ਜੇ ਪਿੱਛੇ ਮੁੜ ਕੇ ਦੇਖੋਗੇ ਗਿਰ ਜਾਓਗੇ, ਸਿੱਧਾ ਜਾਣਾ ਬਿਲਕੁਲ। ਹਾਂ, ਤੇ
ਦੋ ਤਿੰਨ ਸਟਾਰਟ। ਚਲੋ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਲਓ ਜੀ, ਦੇਖੋ ਕਿੰਨੇ ਲੋਕ ਐਪਰੀਸ਼ੀਏਟ ਕਰਦੇ ਨੇ।
ਹਾਂਜੀ, ਕੀ ਨਾਮ? ਲਵਪ੍ਰੀਤ ਸਿੰਘ।
ਬਸ
ਲਵਪ੍ਰੀਤ ਸਿੰਘ ਫਸਟ। ਕੀ ਨਾਮ ਆ? ਅਵੇ ਪ੍ਰਤਾਪ ਸਿੰਘ ਸੈਕੰਡ, ਮਨਿੰਦਰ ਸਿੰਘ ਥਰਡ। ਜੇਤੂ ਪਲੇਅਰਸ ਨੂੰ ਬਹੁਤ ਬਹੁਤ ਮੁਬਾਰਕਾਂ।
ਸਾਡਾ ਵੀਰ ਕਾਸਕੋ ਕ੍ਰਿਕਟ ਮੋਗਾ ਦਾ ਕੋਲੂ ਵੀਰ, ਤੇ ਇਹਦੀ ਬਦੌਲਤ ਅੱਜ ਆਪਾਂ ਸਾਰਾ ਕੁਝ ਦਿਖਾ ਰਹੇ ਹਾਂ ਇੱਥੇ ਲਾਈਵ। ਤੇ ਇੱਥੇ ਨੈਟ ਚੱਲਦਾ ਨਹੀਂ ਸੀ, ਨਹੀਂ ਤਾਂ ਮੈਂ ਲਿੰਕ ਪਾਉਣਾ ਸੀ। ਮੈਂ ਪਾਠੀ ਉਹਨਾਂ ਨੂੰ ਕਹਿਣਾ ਵੀ ਉਹ ਲਿੰਕ ਪਾਉਣ। ਤੇ
ਸੱਤ ਸਾਲ ਦੇ ਬੱਚੇ, ਉਹਨਾਂ ਦੀ ਦੀ ਗਲਾਸ ਰੇਸ।
ਗਲਾਸ ਰੇਸ ਤੋਂ ਭਾਵ
ਰਨਿੰਗ ਦੇ ਨਾਲ ਨਾਲ ਫਿਜ਼ੀਕਲ ਦੇ ਨਾਲ ਮੈਂਟਲੀ ਵੀ ਬੱਚਾ ਫਿੱਟ ਹੋਵੇ ਜੀ। ਕ੍ਰੀਏਟਿਵ ਗੇਮ ਸੱਤ ਸਾਲ ਦੇ ਬੱਚਿਆਂ ਦੀ,
ਚਿੱਟੇ 'ਤੇ ਲਾ ਦਿੰਦੇ ਆ। ਗਲਾਸ ਟਿਕਾਣਗੇ, ਫਿਰ ਇੱਧਰ ਖਤਮ ਕਰਨਗੇ। ਬਾਈ ਇੱਕ ਇੱਧਰ ਕਰ ਲੈ ਬਾਈ, ਇੱਧਰ ਨੂੰ ਕਰਦੇ, ਤਿੰਨ ਇੱਧਰ ਹੋ ਜਾਣਗੇ।
ਸੱਤ ਸਾਲ ਦੇ ਬੱਚੇ। ਆਦਲ ਖਾਨ, ਆਦਲ ਖਾਨ ਨੂੰ ਭੇਜੋ।
ਅੱਗੇ ਪਿੱਛੇ ਕਰਕੇ ਲਾ ਦੇਣ।
ਓਹੋ, ਅੱਗੇ ਪਿੱਛੇ ਹੋ ਗਏ।
ਚਲੋ
ਗਲਾਸ ਟਕਾ, ਉੱਠ, ਗਲਾਸ ਟਕਾ ਦੇ, ਗਲਾਸ ਟਕਾ ਦੇ। ਹੌਲੀ ਹੌਲੀ, ਕੋਈ ਨਹੀਂ, ਲਵੇ ਲਵੇ ਕਰਕੇ, ਲਵੇ ਕਰਕੇ, ਹੌਲੀ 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 ਹੌਲੀ।
ਹੌਲੀ ਹੌਲੀ।
ਹਾਂ, ਇਹਦੇ ਉੱਪਰ ਰੱਖ ਹੁਣ। ਹਾਂ, ਰੱਖ ਰੱਖ, ਉਹਦੇ ਉੱਪਰ ਰੱਖ ਦੇ। ਇੱਕ ਸਾਈਡ ਤੇ ਰੱਖ ਮਨੀ, ਸਾਈਡ ਤੇ ਰੱਖ ਦੇ, ਦਮਾ ਦਮ ਰੱਖ ਦੇ, ਉਹਦੇ ਉੱਪਰ ਰੱਖ ਦੇ। ਭੱਜ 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 ਭੱਜ
ਚੱਲ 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 ਚੱਲ।
ਭੱਜ। ਓਏ, ਦੇਖ ਤੇਰੇ ਇੱਕ
ਬਹੁਤ ਹੀ ਵਧੀਆ ਰੇਸ।
ਥੱਲੇ ਹੋ ਕੱਢ।
ਵਾਹ ਜੀ ਵਾਹ, ਕੋਈ ਬੋਲ ਨਹੀਂ ਬੱਚੇ ਦਾ, ਜ਼ਬਰਦਸਤ ਰੇਸ।
ਉਹ ਕੰਬ ਗਿਆ, ਤੇ ਉਹ ਭਾਈ ਜਾ ਆਇਆ ਹਿੱਲ ਗਿਆ, ਕੰਬ ਗਿਆ, ਕੰਬ ਗਿਆ। ਬਸ ਹੋ ਗਿਆ, ਉਹਨਾਂ ਦਾ ਤਿੰਨ ਚੱਲ ਗਏ। ਦੂਰ ਦੂਰ ਮੁੱਦਾ ਰੱਖ। ਭੱਜ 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 ਉਧਰ ਨੂੰ।
ਚਲੋ, ਕੁੱਲ ਮਿਲਾ ਕੇ ਪਹਿਲਾਂ ਤਿੰਨ ਬੱਚੇ ਨਿਕਲ ਗਏ, ਛੇ ਬੱਚੇ ਸੱਤ ਭੱਜੇ ਸੀ। ਵਧੀਆ ਰਿਹਾ।
ਭਾਈ ਰੱਖ ਦੇ, ਕੋਈ ਚੱਕਰ ਨਹੀਂ, ਇੱਧਰ ਰੱਖ ਦੇ ਦੋ। ਹਾਂ,
ਤੂੰ ਰੇ ਚੱਲ ਚੱਲ, ਬਣਾਓ ਜਿਵੇਂ ਬਣਾ ਕੇ ਰੱਖਿਆ, ਨੇੜੇ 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 ਨੇੜੇ।
ਬਣਾਉਣਾ ਉਵੇਂ। ਨੇੜੇ ਨੇੜੇ ਨੇੜੇ।
ਪੰਜ ਸਾਲ ਦੇ ਬੱਚੇ
ਇਹਦੇ ਉੱਪਰ, ਇਹਦੇ ਉੱਪਰ।
ਆਇਓ ਜੀ।
ਠੀਕ ਆ, ਠੀਕ ਆ। ਕੋਈ ਨਾ, ਕੋਈ ਨਾ, ਕੋਈ ਨਾ, ਕਾਲੀ
ਫਾਸਟ ਕਰਮਨ ਸਾਡੇ ਕਲੱਬ ਮੈਂਬਰ
ਭੱਜ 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 ਭੱਜ।
ਬਾਲ ਆ ਗਏ। ਚਲੋ ਚਲੋ ਚਲੋ।
ਕਮ ਔਨ, ਕਮ ਔਨ। ਲੈ ਵੀ ਫਿਰ ਵੀ ਸੈਕਿੰਡ ਆ ਗਈ ਵੀਰੀ ਦੀ ਕੁੜੀ
ਸਾਡੇ ਗਗਨਦੀਪ ਸਿੰਘ ਜੀ ਦੀ ਬੇਟੀ ਥਰਡ। ਕੀ ਨਾਮ ਪੁੱਤ?
Karman.
Karman first, Jasnoor second,
Jasnoor. Avneet Kaur.
Avneet Kaur third.
Avneet Kaur ji third.
ਲਓ ਜੀ, ਕੱਪ ਰੇਸ ਦੇ ਵਿੱਚ ਇਹ ਫਸਟ, ਸੈਕੰਡ, ਥਰਡ ਬੱਚੇ ਆਏ ਨੇ ਕੱਪ ਰੇਸ 'ਚ।
Congratulation, ਬਹੁਤ ਬਹੁਤ ਮੁਬਾਰਕਾਂ। ਪੰਜ ਸਾਲ ਦੇ ਬੱਚਿਆਂ ਦੀ ਗਲਾਸ ਰੇਸ, ਫਿਜ਼ੀਕਲ ਦੇ ਨਾਲ ਮੈਂਟਲੀ ਵੀ ਬੱਚਿਆਂ ਨੂੰ ਪ੍ਰਪੇਅਰ ਕਰਦੀ ਹੋਈ ਰੇਸ, ਗਲਾਸ ਰੇਸ।
ਲਓ ਵੀ, ਕੀ ਬਾਤ,
ਹਾਂਜੀ, ਰੈਡੀ?
ਬੱਚੇ ਬਹੁਤ ਛੋਟੇ ਨੇ ਤੇ ਆ ਨੇ ਸਾਡੇ ਵਲੰਟੀਅਰ ਤੇ ਵਿੱਚ ਪੇਰੈਂਟਸ ਆਪਣੇ ਬੱਚਿਆਂ ਨੂੰ ਦੱਸਣਗੇ ਨਾਲ ਦੀ ਨਾਲ। ਤੇ ਰੇਸ ਛੋਟੀ ਹੈ।
ਗੋ, ਚਲੋ ਬੱਚ, ਚਲੋ, ਭੱਜ ਕੇ ਭੱਜ ਕੇ।
ਉਹ ਦੱਸਣਾ ਨਹੀਂ, ਦੱਸਣਾ ਨਹੀਂ, ਦੱਸਣਾ ਨਹੀਂ। ਠੀਕ ਹੈ, ਠੀਕ ਹੈ, ਠੀਕ।
ਬਣਿਆ ਦੇਖ, ਬਣਿਆ ਦੇਖ ਪੁੱਤ, ਆਹ ਦੇਖ ਬਣਿਆ ਹੋਇਆ।
ਉਹਦਾ ਪੁਲ, ਉਹਦਾ ਪੁਲ ਸੀ, ਉਹਦਾ ਪੁਲ ਸੀ, ਉਹ ਤਾਂ ਨਹੀਂ ਬਣਿਆ।
ਉਹ ਬੋਲ ਕੇ ਡਰਾਓ, ਬੋਲ ਕੇ ਡਰਾਓ।
ਫੈਸਲਾ ਜੀ, ਜਿਨ੍ਹਾਂ ਵੀ ਬੱਚਿਆਂ ਦੇ ਪੇਰੈਂਟਸ ਖੜੇ ਰਹੋ ਪਲੀਜ਼, ਪਰਾਂ ਹੋ ਕੇ ਖੜਨ ਤਾਂ ਜੋ ਬੱਚੇ ਆਪਣੇ ਦਿਮਾਗ ਨਾਲ ਬਣਾਉਣ। ਕਿਸੇ ਨਾਲ ਕੋਈ ਪਾਰਸ਼ੈਲਿਟੀ ਨਹੀਂ, ਅਸੀਂ ਵਿਦਆਊਟ ਪਾਰਸ਼ੈਲਿਟੀ ਇਵੈਂਟ ਕਰਵਾਉਣੇ ਨੇ।
ਉਹ ਆਪੇ ਆ ਜਾਣਾ ਉਹਨਾਂ ਨੇ, ਆਪੇ ਆ ਜਾਣਾ, ਆਪੇ ਆਪੇ ਦੱਸ, ਆਪੇ ਜਾ ਪੈਣਾ ਉਹਨਾਂ ਨੇ। ਬਣੇ ਹੋਏ ਨੇ ਹੁਣ ਤਾਂ ਇਹਨਾਂ ਦਾ ਹਿਸਾਬ ਆ ਗਿਆ।
ਸਾਹਮਣੇ ਦੇਖ ਕੇ ਬਣਾਓ, ਸਾਹਮਣੇ ਦੇਖ ਕੇ।
ਬਹੁਤ ਹੀ ਵਧੀਆ ਹੁਸ਼ਿਆਰ ਗਗਨਦੀਪ ਸਿੰਘ ਦਾ ਬੇਟਾ, ਬਹੁਤ ਹੀ ਵਧੀਆ।
ਪਾਜਾ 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 ਰਾ।
ਬਹੁਤ ਹੀ ਵਧੀਆ ਸਿਰਾ ਸਿਰਾ ਹੋ ਗਿਆ ਇਵੈਂਟ। ਬਹੁਤ ਹੀ ਵਧੀਆ ਪਰਫਾਰਮੈਂਸ ਬੱਚਿਆਂ ਦੁਆਰਾ।
ਦੇਖ ਲਓ ਜੀ, ਮੈਂਟਲੀ ਪ੍ਰਿਪੇਅਰ ਹੁੰਦੇ ਨੇ ਬੱਚੇ, ਇਹਨੂੰ ਕਹਿੰਦੇ ਨੇ ਦਿਮਾਗ ਦੀ ਖੇਡ। ਇਹ ਆ ਦਿਮਾਗ ਦੀ ਖੇਡ।
ਫਸਟ
ਬੱਚਿਆਂ ਨੇ ਬਹੁਤ ਹੀ ਬਾ ਕਮਾਲ ਬਣਾਏ ਨੇ ਤੇ ਬਹੁਤ ਵਧੀਆ।
ਗੁਰਸ਼ਾਨ, ਸੈਕੰਡ ਭਵੀ, ਥਰਡ ਪ੍ਰਭਜੋਤ ਸਿੰਘ।
ਬੱਚੇ ਛੋਟੇ ਸੀ। ਹਾਂ।
ਫਸਟ ਗੁਰਸ਼ਾਨ ਗਗਨਦੀਪ ਸਿੰਘ ਦਾ ਪੁੱਤਰ, ਸੈਕੰਡ ਪ੍ਰਭਜੋਤ, ਚੌਥੇ ਨੰਬਰ ਤੇ। ਚਲੋ ਪੁੱਤ ਬੈਠੋ। ਬਾਅਦ ਦੇ ਵਿੱਚ ਅਗਮ ਕੌਰ, ਹਰਪ੍ਰੀਤ ਸਿੰਘ ਦੀ ਬੇਟੀ ਅਗਮ ਕੌਰ ਫਸਟ।
ਚਲੋ ਭੱਜੋ। ਹਰਪ੍ਰੀਤ ਸਿੰਘ ਦੀ ਬੇਟੀ
ਹਰਪ੍ਰੀਤ ਸਿੰਘ ਦੀ ਬੇਟੀ।
ਨਹੀਂ ਨਹੀਂ ਨਹੀਂ, ਬਣਾਓ ਬਣਾਓ ਦੁਬਾਰਾ ਬਣਾਓ ਬਣਾਓ ਬਣਾਓ।
ਬਹੁਤ ਵਧੀਆ, ਬਹੁਤ ਵਧੀਆ।
ਉਹ ਮੈਂ ਬਣਿਆ ਬਣਿਆ ਦੇਖੋ ਉੱਪਰ ਜਿਵੇਂ ਬਣਿਆ ਹੋਇਆ, ਆਹ ਦੇਖ ਸਾਹਮਣੇ ਵਾਲਾ। ਕੋਈ ਨਹੀਂ, ਬਣਾਓ ਬਣਾਓ ਬਣਾਓ।
ਅਗਮ ਕੌਰ ਫਸਟ।
ਨਹੀਂ, ਵਿੱਚ ਨਹੀਂ ਪਾਉਣਾ, ਵਿੱਚ ਨਹੀਂ ਪਾਉਣਾ ਪੁੱਤ। ਆ ਜਿਵੇਂ ਉੱਪਰ ਰੱਖੇ ਨਾ, ਦੇਖੋ ਜਿਵੇਂ ਉੱਪਰ ਰੱਖੇ ਨੇ, ਦੇਖ ਕੇ।
ਉੱਤੇ ਰੱਖਣਾ, ਉੱਤੇ। ਆ ਆ ਦੇ ਆ ਦੇ। ਹਾਂ, ਐ ਐ, ਗੁੱਡ ਗੁੱਡ।
ਹਾਂ ਹਾਂ, ਸ਼ਾਬਾਸ਼, ਹਾਂ ਹਾਂ, ਚੱਲ ਚੱਲ, ਦੂਏ ਚੱਕੋ, ਦੂਆ ਚੱਕੋ, ਦੂਆ ਚੱਕੋ।
ਚੱਲ ਪੁੱਤ ਦੂਜਾ।
ਹਾਂ ਹਾਂ, ਸ਼ਾਬਾਸ਼, ਆ ਵੀ ਚੱਕੋ।
ਹੂੰ ਤੇ ਭੱਜ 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 ਭੱਜ
ਹਾਂ, ਚਲੋ ਭੱਜੋ।
ਚਲੋ ਭੱਜੋ।
ਭੱਜ ਪੁੱਤ ਤੂੰ ਵੀ। ਹਾਂ ਚੱਲ, ਆ ਸ਼ਾਬਾਸ਼ ਸ਼ਾਬਾਸ਼, ਚੱਕ ਦੇ ਫੱਟੇ। ਲਾ ਬਾਈ, ਭੱਜ ਲਾ ਭੱਜ ਲਾ ਤੂੰ ਵੀ।
ਸਾਡੇ ਕਲੱਬ ਮੈਂਬਰ ਨੂੰ ਬੇਨਤੀ ਆ ਕਿ ਉਹ ਬੱਚਿਆਂ ਨੂੰ ਰਿਫਰੈਸ਼ਮੈਂਟ ਦੇਣ ਜੀ।
ਹੂੰ
ਨੈਕਸਟ ਮੁਕਾਬਲੇ
ਲਓ ਜੀ, ਆਹ ਬੱਚੇ ਆਏ ਨੇ ਗਲਾਸ ਰੇਸ 'ਚ।
ਮੈਚ ਦੇ ਦਰਮਿਆਨ ਕਰਵਾਏ ਜਾਣਗੇ ਜੀ।
ਫਸਟ ਫਸਟ ਅਗਮ ਤੇ ਸੈਕੰਡ ਥਰਡ।
ਸਾਰੇ ਬੱਚਿਆਂ ਨੂੰ ਬੇਨਤੀ ਆ ਕਿ ਉਹਨਾਂ ਦੇ ਪੇਰੈਂਟਸ ਨੂੰ ਕਿ ਉਹ ਮੈਚ ਦਾ ਫਾਈਨਲ ਮੁਕਾਬਲਾ ਉਸ ਦੇ ਦਰਮਿਆਨ ਬਾਕੀ ਇਵੈਂਟਸ ਕਰਵਾਏ ਜਾਣਗੇ ਜੀ।
ਆ ਜਾਓ ਪੁੱਤ ਹੁਣ। ਹਾਂ ਠੀਕ ਹੈ, ਠੀਕ ਹੈ ਪੁੱਤ। ਇਹ ਬੱਚੇ ਤਿੰਨੇ ਸੀਗੇ, ਕੋਈ ਗੱਲ ਨਹੀਂ। ਲਓ ਜੀ, ਵਿੰਨ ਵਾਲੇ ਬੱਚੇ ਸਾਰੇ ਹੀ ਇਹ। ਉਹ ਐ ਨਾ ਕਰ ਪੁੱਤ, ਲੈ ਲੈ ਘਰ ਨੂੰ ਲੈ ਜੀ ਚਾਹੇ। ਸਭ ਨੂੰ ਮਿਲਣਗੇ, ਜ਼ਰੂਰ ਬਣੂਗੀ। ਤੁਹਾਨੂੰ ਮਿਲ ਗਏ ਕੇਲੇ? ਇੱਕੋ ਹੀ ਮਿਲੇ ਇਹਨੂੰ। ਦੇ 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 ਦੇ, ਖਾ ਲੈਣਗੇ, ਘਰ ਲੈਣਗੇ ਨਹੀਂ ਬੱਚੇ।